ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਾ ਕਿਸੇ ਕੋਲੋਂ।
ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਾ ਕਿਸੇ ਕੋਲੋਂ।
ਆ ਸੰਗਲ ਗੁਲਾਮੀ ਵਾਲਾ, ਸੰਗਲ ਗੁਲਾਮੀ ਵਾਲਾ ਤੋੜਿਆ ਸ਼ਹੀਦਾਂ ਨੇ। ਸੰਗਲ ਗੁਲਾਮੀ ਵਾਲਾ ਤੋੜਿਆ ਸ਼ਹੀਦਾਂ ਨੇ।
ਮੇਰੇ ਬਹੁਤ ਹੀ ਅਜ਼ੀਜ਼ ਮਿੱਤਰ ਸਰਦਾਰ ਅਮਰਜੀਤ ਸਿੰਘ ਜੀ, ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਇਸ ਬਰਾਤ ਤੇ ਜੋ ਚਾਹ ਵਾਲੀ ਸੰਗਤ ਹੈ, ਸਮੁੱਚੇ ਪ੍ਰਬੰਧ ਵੱਲੋਂ ਤਾਂ ਮਾਣ ਭੇਜਿਆ ਗਿਆ। ਸਾਹਿਬ ਚੜ੍ਹਦੀ ਕਲਾ ਕਰਨ ਔਰ ਇਹਦੇ ਚੰਨ ਲਫੋ ਤੇ ਢਾਡੀ ਜੱਥਾ ਕਹਿ ਰਿਹਾ।
ਦਿੱਲੀ ਤੇ ਲਾਹੌਰ ਵਿੱਚ, ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ।
ਦਿੱਲੀ ਤੇ ਲਾਹੌਰ ਵਿੱਚ, ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ।
ਆ ਮੌਤ ਨਾਲ ਸਿੱਧਾ ਨਾਤਾ, ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ। ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ।
ਮੇਰੇ ਬਹੁਤ ਹੀ ਮਾਣ ਸਨਮਾਨਯੋਗ ਕਮਲ ਬਰਾੜ ਵੀਰ ਜੀ, ਪ੍ਰਧਾਨ ਮਿਊਨਿਸਪਲ ਕਮੇਟੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਤਿਗੁਰੂ ਚੜ੍ਹਦੀ ਕਲਾ ਕਰਨ। ਬਹੁਤ ਹੀ ਮਾਣ ਸਨਮਾਨਯੋਗ ਆ ਪ੍ਰਵਿੰਦਰ ਸਿੰਘ ਜੀ ਗੋਲਡੀ ਫੌਜੀ ਸਾਹਿਬ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਵੱਲੋਂ ਅਥਾਹ ਮਾਣ ਸਨਮਾਨ ਭੇਜਿਆ ਗਿਆ ਹੈ। ਸਭ ਰਹਿਮਤ ਕਰਨ। ਮੈਂ ਬਹੁਤ ਹੀ ਮਾਣ ਸਨਮਾਨਯੋਗ ਭਾਈ ਮੰਗਾ ਸਿੰਘ ਜੀ ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਗਿਆਨੀ ਦਰਸ਼ਨ ਸਿੰਘ ਜੀ ਦਲੇਰ, ਪੰਥ ਪ੍ਰਸਿੱਧ ਢਾਡੀ ਜੱਥਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਔਰ ਇਹਦੇ ਚੰਨ ਲਫੋ ਜੋ ਢਾਡੀ ਜੱਥਾ ਉਹ ਕਹਿ ਰਿਹਾ।
ਖੋਪਰ ਉਤਾਰ ਦਿੱਤੇ, ਖੋਪਰ ਉਤਾਰ ਦਿੱਤੇ, ਇੱਕ ਵਿੱਚ ਕਾੜ ਦਿੱਤੇ।
ਖੋਪਰ ਉਤਾਰ ਦਿੱਤੇ, ਖੋਪਰ ਉਤਾਰ ਦਿੱਤੇ, ਦੇਗਾਂ ਵਿੱਚ ਕਾੜ ਦਿੱਤੇ।
ਆ ਤਨ ਬੇੜਾ ਜ਼ੁਲਮਾਂ ਦਾ,
ਤਾਈਓ ਬੇੜਾ
ਜ਼ੁਲਮਾਂ ਦਾ ਰੋੜਿਆ ਸ਼ਹੀਦਾਂ ਨੇ।
ਤਾਈਓ ਬੇੜਾ ਜ਼ੁਲਮਾਂ ਦਾ ਰੋੜਿਆ ਸ਼ਹੀਦਾਂ ਨੇ।
ਰੋਮ ਰੋਮ ਨਾਜ਼ੁਕ ਜੀ, ਰੋਮ ਰੋਮ ਨਾਜ਼ੁਕ ਜੀ, ਦੇਸ਼ ਉੱਤੋਂ ਵਾਰ ਦਿੱਤਾ।
ਰੋਮ ਰੋਮ ਨਾਜ਼ੁਕ ਜੀ, ਰੋਮ ਰੋਮ ਨਾਜ਼ੁਕ ਜੀ, ਦੇਸ਼ ਉੱਤੋਂ ਵਾਰ ਦਿੱਤਾ।
ਭਲਾ ਸਰਬੱਤ ਵਾਲਾ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ, ਸ਼ਹੀਦਾਂ ਨੇ।
ਕੋਈ ਉਹ ਦੁੱਖੜੇ ਝੱਲਦੇ ਦੇਸ਼ ਬਦਲੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ, ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ। ਔਰ ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਬਾਜ਼ ਜਾਂ ਸ਼ੇਰ ਹੁੰਦੇ, ਤੁੱਪ ਕੇ ਲਹੂ ਤਰੇਲਦੇ, ਇੱਕ ਮਿੱਕ ਹੋ ਕੇ ਮੋਤੀ ਮੁਸ਼ਕਣੇ ਮਹਿਕਣੇ ਫੇਰ ਹੁੰਦੇ।